ਹਾਂਜੀ ਬਾਬਿਓ, ਕੀ ਹਾਲ ਚਾਲ ਆ ਜੀ? ਲੋ ਜੀ, ਕਰਤੀ ਚਾਲੂ ਆਪਣੀ ਮਸ਼ੀਨ। ਲੋ ਜੀ, MP ਚ ਹੋਇਆ ਮੌਸਮ ਖਰਾਬ। ਅੱਜ ਮੌਸਮ ਖਰਾਬ ਆ, ਬੱਦਲਵਾਈ ਆ, ਧੁੱਪ ਵੀ ਨਹੀਂ ਚੜ੍ਹਦੀ ਪਈ। ਲੋ ਜੀ, ਚੱਲਦੀ ਪਈ ਮਸ਼ੀਨ। ਨਿਬੜ ਗਿਆ, ਮਸਾਂ ਹੀ ਵੱਢਿਆ, ਹਰਾ ਬਹੁਤ ਸੀਗਾ। ਬੱਦਲ ਕਰਕੇ ਲੋਕੀ ਹੁਣ ਕਾਹਲੀ ਕਰਨ ਲੱਗ ਗਏ ਨੇ। ਤੇ ਆਹ ਦੇਖੋ ਜ਼ਮੀਨ MP ਦੀ, ਤੇੜਾਂ ਦੇਖੋ ਕਿੱਡੀਆਂ ਕਿੱਡੀਆਂ ਡੂੰਘੀਆਂ ਨੇ। ਤੇੜ ਇੰਨੀ ਕੁ ਡੂੰਘੀ ਆ ਵੀ ਲੱਤ ਲੰਘ ਜੇ ਵਿੱਚ ਹੀ। ਕਿੱਡੀਆਂ ਕਿੱਡੀਆਂ ਡੂੰਘੀਆਂ। ਦੇਖੋ ਜੀ, ਹਿਰਨ ਜਾਂਦੇ। ਲਓ ਜੀ, ਰਾਜਸਥਾਨੀਆਂ ਭੇਡਾਂ ਦੇਖੋ, ਹੈਂ। ਦੇਖੋ ਰਾਜਸਥਾਨੀ ਭੇਡ। ਕਈ ਦਿਨ ਹੋ ਗਏ ਨੇ, ਸਾਰੇ ਖੇਤਾਂ 'ਚ ਐਨ ਗਾਹ ਪਾਇਆ ਪਿਆ ਇਹਨਾਂ ਨੇ। ਦੋਨੇ ਹੱਥ ਕਰੀ ਜਾਂਦੇ ਆ। ਲਓ ਜੀ, ਦੇਖੋ ਭੇਡਾਂ ਰਾਜਸਥਾਨੀ। ਅੱਜ ਮੌਸਮ ਖਰਾਬ ਹੋਇਆ ਪਿਆ, ਭੱਜੇ ਫਿਰਦੇ ਨੇ ਬਈਏ।
ਲਓ। ਮੁੰਡਿਆਂ ਨੇ ਪਾਤੀ ਕਣਕ ਵਾਲੀ ਬਾਸਕਟ।
ਹਾਂ, ਵਧੀਆ ਪਾਤੀ।
ਹੈਂ?
ਪਾਤੀ। ਕੱਲ੍ਹ ਨੂੰ ਕਣਕ ਤੇ ਚਲਾਉਣੀ ਆ।
ਕੱਲ੍ਹ ਨੂੰ ਕਣਕ ਤੇ ਚਲਾਉਣੀ ਆ ਹੁਣ, ਹੈਂ?
ਇੱਕ ਮਹੀਨਾ ਕਣਕ ਦੀ।
ਛੋਲਿਆਂ ਦਾ ਹੁਣ ਨਿਬੜ ਗਿਆ ਕੰਮ।
ਕਣਕ ਤੇ ਚੱਲਣਾ ਮਹੀਨਾ।
ਹੋਰ ਫੋਨ ਡਾਊਨ ਸਨ, ਤਾਂ ਕਰਕੇ ਵੀਡੀਓ ਨਹੀਂ ਬਣੀ ਗਿਆ ਹੈ। ਹੁਣ ਬਾਸਕਟ ਪਾ ਪੂ ਕੇ ਬਸ ਹੁਣ ਸੈਟਿੰਗ ਕਰਦੇ ਪਏ ਆ। 1 ਘੰਟੇ 'ਚ ਬਦਲਤੀ, ਕਿਉਂ ਉਸਤਾਦ? ਕਿੰਨਾ ਟਾਈਮ ਹੋ ਗਿਆ? ਢਿੱਲੀ ਪੈਣੇ। 9 ਵਜੇ ਲੱਗੇ ਸੀਗੇ। ਪਾ ਤੇ ਵੀ ਨਾਲ ਦੀ ਨਾਲ ਦਿੱਤੀ ਸੀ, ਬਸ ਸੈਟਿੰਗ ਕਰਦੇ ਟਾਈਮ ਲੱਗਦਾ, ਅੰਦਰ ਜਾਲ ਕੱਸਦੇ ਆ। ਨਟ ਨੇ ਟਾਈਮ ਲਾਤਾ ਇੱਕ ਨੇ। ਮੁੜਕਾ ਆ ਗਿਆ ਸੀ ਉਸਤਾਦ ਅੰਦਰ ਤਾਂ। ਹੋਰ। ਹੈਂ?
ਦੇਖ।
ਦੇਖਾਂ ਹੁਣ। ਹੈਂ? ਤਾਰ ਕੇ ਬਣਾ ਲੈ, ਮੁੰਡੇ ਹੀ ਲੱਗੇ ਨੇ। ਦੇਖੋ ਕਿਵੇਂ ਜੰਮਿਆ ਪਿਆ ਇਹਦਾ ਛੋਲਿਆਂ ਦਾ ਛਿਲਕਾ ਜਿਹਾ। ਇੱਕ ਗੱਲ ਏ ਉਸਤਾਦ, ਪਰਲੇ ਪਾਸੋਂ ਮਾਰਦੇ ਫੇਰ ਪੱਟੀ ਜਾਣੀ ਸੀ। ਇਧਰੋਂ ਚੱਲ ਚੱਲ ਕੇ ਜੰਮੀ ਹੋਈ ਆ, ਪਰਲੇ ਪਾਸੋਂ ਮਾਰਦੇ ਫੇਰ ਪੱਟ ਹੋ ਜਾਣੀ। ਬਾਸਕਟ ਬਦਲਤੀ ਆਪਾਂ। ਕੁੜੀ ਉਤਰਦਾ, ਪੱਥਰ ਬਣਿਆ ਹੋਇਆ ਜਮਾਂ। ਇਹਦਾ ਕੱਲ੍ਹ ਨੂੰ ਹੁਣ ਕਣਕ ਹੀ ਲਾਊਗੀ ਇਹਨੂੰ। ਬਾਸਕਟ ਬਦਲਤੀ ਆ ਪਈ ਬਾਸਕਟ। ਆ ਲਓ, ਕੀ ਹੋ ਗਿਆ?
ਕੱਢਿਆ ਮੈਂ ਤਾਰ ਉਹਦੀ।
ਹਾਂ ਹਾਂ, ਤਾਰ ਕੱਢੋ। ਆ ਦੇਖੋ, ਟੈਨਾਂ ਦੇ ਵੀ ਕਿੰਨਾ ਕਿੰਨਾ ਮਾਲ ਚੜ੍ਹਿਆ ਹੋਇਆ ਛੋਲਿਆਂ ਦਾ। ਪੈਪ ਵੇਖੋ, ਚਿਪ ਚਿਪਾ ਕਰਨ ਆ, ਛੱਡਦਾ ਵੀ ਨਹੀਂ ਕੁਛ ਵੀ। ਦੇਖ ਕਿਵੇਂ ਮਾਲ ਚੰਬੜਿਆ, ਹੁਣ ਕਣਕ 'ਚ ਚੱਲੂਗੀ ਫੇਰ ਜਾ ਕੇ ਹੋ ਗਿਆ। ਵੇਖਿਓ, ਟੈਨ ਦੇਖੋ ਕਿਵੇਂ ਹੋਈ ਵੀ ਹੈ। ਅੱਜ ਛੋਲੇ ਨਰਮ ਸਨ, ਅੱਜ ਤਾਂ ਫਰੰਟ ਔਗਰ ਤੇ ਪਾਣੀ ਸੁੱਟ ਸੁੱਟ ਕੇ ਚਲਾਈ ਏ। ਦੇਖ, ਦੇਖ ਟੈਨਾਂ ਦਾ ਹਾਲ। ਕਹਿ ਦੂ ਕੋਈ? ਦੇਖ, ਨਹੀਂ ਤਾਂ ਅਗਲਾ ਕਹਿੰਦਾ ਸੀਜ਼ਨ ਲਾਇਆ, ਲਿਸ਼ਕਦੀਆਂ ਹੁੰਦੀਆਂ ਨੇ। ਆਹ ਦੇਖੋ ਕੀ ਬੁਰਾ ਹਾਲ ਹੋਇਆ ਪਿਆ। ਚੱਲ ਹੁਣ ਕਰਮਾਂ ਵਾਲੀ ਸਵੇਰੇ ਕਣਕ 'ਚ ਚੱਲੂ, ਫੇਰ ਸਫਾਈ ਹੋਊਗੀ ਮਾਲ ਮੂਲ ਦਾ, ਨਹੀਂ ਤਾਂ ਖਿੱਚਦੀ ਮਸਾਂ ਹੀ ਖਿੱਚਦੀ ਸੀ। ਆ ਦੇਖੋ, ਦੇਖੋ ਕਿੰਨਾ ਕਿੰਨਾ ਮਾਲ ਚੜ੍ਹ ਗਿਆ। ਸਾਰੀ ਮਸ਼ੀਨ ਦੀ ਆਹੀ ਤੇ। ਚਲੋ। ਹਾਂ ਜੀ, ਬੱਲਬ ਵਾਲੀ। ਲਓ ਜੀ, ਮਸ਼ੀਨ ਆਪਾਂ ਕਰਤੀ ਰੈਡੀ ਸਵੇਰ ਲਈ ਕਣਕ ਵਾਸਤੇ। ਨਾ, ਨਾ।